ਦੋਸਤੋ, ਮਹਾਰਾਜਾ ਰਣਜੀਤ ਸਿੰਘ ਜੀ ਨੇ ਦਸ ਸਾਲ ਦੀ ਉਮਰ 'ਚ ਪਹਿਲੀ ਲੜਾਈ ਲੜੀ ਸੀ ਆਪਣੇ ਪਿਤਾ ਜੀ ਨਾਲ ਮਿਲ ਕੇ ਅਤੇ ਸਤਾਰਾਂ ਸਾਲ ਦੀ ਉਮਰ 'ਚ ਅਫਗਾਨਿਸਤਾਨ ਦੇ ਰਾਜੇ ਜ਼ਮਾਨ ਸ਼ਾਹ ਦੁਰਾਨੀ ਨੂੰ ਭਾਰਤ ਤੇ ਕਬਜ਼ਾ ਕਰਨ ਤੋਂ ਰੋਕਿਆ।
ਮਹਾਰਾਜਾ ਰਣਜੀਤ ਸਿੰਘ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਪਰ ਫਿਰ ਵੀ ਬਹੁਤ ਬੁੱਧੀਮਾਨ ਤੇ ਬਹਾਦਰ ਰਾਜਾ ਸੀ ਅਤੇ ਮਹਿਜ ਵੀਹ ਸਾਲ ਦੀ ਉਮਰ 'ਚ ਰਣਜੀਤ ਸਿੰਘ ਨੂੰ ਮਹਾਰਾਜਾ ਦੀ ਉਪਾਧੀ ਮਿਲੀ। ਸਤਾਰਾਂ ਸੌ ਨੜਿਨਵੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਫਤਿਹ ਕੀਤਾ ਅਤੇ ਇੱਥੋਂ ਹੀ ਸਿੱਖ ਰਾਜ ਲਈ ਰਾਹ ਪੱਧਰਾ ਹੋਇਆ ਸੀ। ਦੋਸਤੋ, ਇਦਾਂ ਦੀਆਂ ਹੋਰ ਇਤਿਹਾਸ ਸੰਬੰਧੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਜਦੋਂ ਅਕਾਲੀ ਫੂਲਾ ਸਿੰਘ ਜੀ ਕੋਲ ਸ਼ਿਕਾਇਤਾਂ ਆਈਆਂ ਕਿ ਮਹਾਰਾਜਾ ਰਣਜੀਤ ਸਿੰਘ ਸਿੱਖੀ ਸਿਧਾਂਤਾਂ ਦੇ ਉਲਟ ਕੰਮ ਕਰ ਰਿਹਾ ਹੈ, ਜਿਵੇਂ ਨਾਚ ਦੇਖਦਾ ਹੈ ਤੇ ਦਾੜ੍ਹੀ ਰੰਗਦਾ ਹੈ, ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾ ਭੇਜ ਕੇ ਸ਼ਿਕਾਇਤਾਂ ਸੰਬੰਧੀ ਸਪਸ਼ਟੀਕਰਨ ਮੰਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਇਆ ਅਤੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੇ ਕਹਿਣ ਤੇ ਮਹਾਰਾਜੇ ਨੂੰ ਸੌ ਕੋੜੇ ਮਾਰਨ ਦੀ ਸਜ਼ਾ ਸੁਣਾਈ ਗਈ। ਮਹਾਰਾਜਾ ਅਕਾਲ ਤਖਤ ਸਾਹਿਬ ਦੇ ਬਾਹਰ ਇਮਲੀ ਦੇ ਦਰਖਤ ਨਾਲ ਬੰਨਿਆ ਸਿਰ ਝੁਕਾਈ ਖੜਾ ਸੀ। ਮਹਾਰਾਜੇ ਦੀ ਨਿਮਰਤਾ ਅਤੇ ਸ੍ਰੀ ਅਕਾਲ ਤਖਤ ਸਾਹਿਬ ਪ੍ਰਤੀ ਸਮਰਪਣ ਨੂੰ ਦੇਖਦੇ ਹੋਏ ਅਤੇ ਸਿੱਖ ਸੰਗਤ ਦੇ ਕਹਿਣ ਤੇ ਅਕਾਲੀ ਫੂਲਾ ਸਿੰਘ ਜੀ ਨੇ ਕੋੜੇ ਤਾਂ ਨਹੀਂ ਮਾਰੇ।
ਦੋਸਤੋ, ਮਹਾਰਾਜਾ ਰਣਜੀਤ ਸਿੰਘ ਕਿੰਨਾ ਸੈਕੂਲਰ ਰਾਜਾ ਸੀ, ਇਸ ਗੱਲ ਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਸਕਦੇ ਹੋ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਸਿੱਖ, ਹਿੰਦੂ, ਮੁਸਲਮਾਨ ਅਤੇ ਕੁਝ ਯੂਰਪੀਅਨ ਸੈਨਿਕ ਵੀ ਸ਼ਾਮਿਲ ਸਨ ਅਤੇ ਹਰ ਇੱਕ ਨੂੰ ਅਧਿਕਾਰ ਹੁੰਦਾ ਸੀ ਕਿ ਉਹ ਆਪਣੀ ਯੋਗਤਾ ਅਨੁਸਾਰ ਉੱਚੇ ਅਹੁਦਿਆਂ ਤੋਂ ਪਹੁੰਚ ਸਕਣ। ਤੱਕ ਕਿ ਜਿੱਥੇ ਮਹਾਰਾਜਾ ਰਣਜੀਤ ਸਿੰਘ ਗੁਰਦੁਆਰਿਆਂ ਲਈ ਸੇਵਾ ਦਿੰਦੇ ਹੁੰਦੇ ਸੀ, ਉੱਥੇ ਹੀ ਹਿੰਦੂ ਮੰਦਰਾਂ ਲਈ ਵੀ ਸੇਵਾ ਦਿਆ ਕਰਦੇ ਸੀ ਅਤੇ ਮੰਨਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਗਊ ਹੱਤਿਆ ਦੀ ਸਜ਼ਾ ਮੌਤ ਹੁੰਦੀ ਸੀ ਅਤੇ ਉਹਨਾਂ ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਹੋਇਆ ਸੀ ਕਿ ਉਹ ਨਾ ਤਾਂ ਪਰਜਾ ਨੂੰ ਤੰਗ ਕਰਨ ਤੇ ਨਾ ਹੀ ਉਹਨਾਂ ਨਾਲ ਕੋਈ ਛੇੜਛਾੜ ਕਰਨ।
ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਵਧੀਆ ਰਾਜ ਕਿਉਂ ਸੀ, ਆਓ ਵੇਖਦੇ ਹਾਂ। ਇਸ ਰਾਜ ਵਿੱਚ ਕਿਸੇ ਦੇ ਵੀ ਧਾਰਮਿਕ ਸਥਾਨਾਂ ਨੂੰ ਤੋੜਿਆ ਨਹੀਂ ਸੀ ਜਾਂਦਾ, ਸਗੋਂ ਸੋਨੇ ਤੇ ਚਾਂਦੀ ਦੀਆਂ ਜਗੀਰਾਂ ਦਿੱਤੀਆਂ ਜਾਂਦੀਆਂ ਸਨ। ਹਰ ਧਰਮ ਦੇ ਇਨਸਾਨ ਨੂੰ ਵੱਡੇ ਅਹੁਦੇ ਦਿੱਤੇ ਗਏ ਬਿਨਾਂ ਉਹਦਾ ਧਰਮ ਦੇ। ਇਸ ਰਾਜ ਵਿੱਚ ਕਿਸੇ ਨੂੰ ਵੀ ਮੌਤ ਦੀ ਸਜ਼ਾ ਨਹੀਂ ਦਿੱਤੀ ਜਾਂਦੀ ਸੀ। ਹਰ ਇੱਕ ਨੂੰ ਭੁੱਲ ਬਖਸ਼ਾਉਣ ਦਾ ਮੌਕਾ ਦਿੱਤਾ ਜਾਂਦਾ ਸੀ, ਪਰ ਕਿਸੇ ਵੀ ਬਲਾਤਕਾਰੀ ਨੂੰ ਬਖਸ਼ਿਆ ਨਹੀਂ ਸੀ ਜਾਂਦਾ। ਉਸ ਲਈ ਮੌਤ ਦੀ ਹੀ ਸਜ਼ਾ ਹੁੰਦੀ ਸੀ। ਅੱਜ ਦੀ ਤਰ੍ਹਾਂ ਨਹੀਂ ਕਿ ਬਲਾਤਕਾਰੀ ਕਦੋਂ ਵੀ ਪੈਰੋਲ ਤੇ ਬਾਹਰ ਆ ਸਕਦੇ ਨੇ। ਇਸ ਰਾਜ ਵਿੱਚ ਸਿੱਖਿਆ ਤੇ ਵੀ ਬਹੁਤ ਜ਼ੋਰ ਦਿੱਤਾ ਗਿਆ, ਜਿਸ ਕਰਕੇ ਇਸ ਦਾ ਲਿਟਰੇਸੀ ਰੇਟ ਫਰਾਂਸ ਤੋਂ ਵੀ ਜ਼ਿਆਦਾ ਸੀ ਤੇ ਇਸੇ ਰਾਜ ਵਿੱਚ ਬਾਹਰੀ ਹਮਲਾਵਰਾਂ ਨੂੰ ਵੀ ਠੱਲ ਪਾਈ ਗਈ। ਹਮਲਾਵਰ ਪੰਜਾਬ ਵੱਲ ਅੱਖ ਚੁੱਕਣ ਤੋਂ ਵੀ ਡਰਦੇ ਸਨ। ਪ੍ਰਜਾ ਤੇ ਜ਼ੁਲਮ ਕਰਨ ਦੀ ਥਾਂ ਪ੍ਰਜਾ ਦੀਆਂ ਦੁੱਖ ਤਕਲੀਫਾਂ ਮਹਾਰਾਜਾ ਆਪ ਸੁਣਦੇ ਸਨ। ਉਸ ਵੇਲੇ ਸਭ ਤੋਂ ਘੱਟ ਆਬਾਦੀ ਸਿੱਖਾਂ ਦੀ ਸੀ ਤੇ ਸਭ ਤੋਂ ਵੱਧ ਆਬਾਦੀ ਮੁਸਲਿਮ ਕਮਿਊਨਿਟੀ ਦੀ ਸੀ। ਜੇਕਰ ਇਹ ਰਾਜ ਚੰਗਾ ਨਾ ਹੁੰਦਾ ਤਾਂ ਜ਼ਿਆਦਾ ਦੇਰ ਚੱਲ ਹੀ ਨਹੀਂ ਸੀ ਸਕਦਾ।
ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਹਾਥੀ ਤੇ ਬੈਠ ਕੇ ਲਾਹੌਰ ਸ਼ਹਿਰ ਦੀਆਂ ਗਲੀਆਂ 'ਚੋਂ ਗੁਜ਼ਰ ਰਹੇ ਸਨ ਤੇ ਅਚਾਨਕ ਉਹਨਾਂ ਦੇ ਮੱਥੇ ਤੇ ਇੱਕ ਛੋਟਾ ਜਿਹਾ ਪੱਥਰ ਆ ਵੱਜਿਆ। ਮਹਾਰਾਜਾ ਰਣਜੀਤ ਸਿੰਘ ਦੇ ਨਾਲ ਚੱਲਣ ਵਾਲੇ ਸੈਨਿਕ ਚਾਰੇ ਪਾਸੇ ਦੌੜ ਗਏ ਅਤੇ ਬੱਚਿਆਂ ਨੂੰ ਫੜ ਕੇ ਮਹਾਰਾਜਾ ਦੇ ਸਾਹਮਣੇ ਲੈ ਕੇ ਆਏ। ਬੱਚੇ ਬਹੁਤ ਸਹਿਮੇ ਹੋਏ ਸਨ। ਮਹਾਰਾਜਾ ਰਣਜੀਤ ਸਿੰਘ ਨੇ ਪੁੱਛਿਆ ਕਿ ਤੁਸੀਂ ਇਹ ਪੱਥਰ ਮੇਰੇ ਕਿਉਂ ਮਾਰਿਆ? ਬੱਚਿਆਂ ਨੇ ਜਵਾਬ ਦਿੱਤਾ ਕਿ ਅਸੀਂ ਤਾਂ ਬੇਰੀ ਦੇ ਦਰਖਤ ਤੋਂ ਬੇਰ ਤੋੜ ਰਹੇ ਸੀ। ਅਸੀਂ ਤਾਂ ਬੇਰੀ ਦੇ ਪੱਥਰ ਮਾਰਿਆ ਸੀ, ਪਰ ਉਹ ਪੱਥਰ ਆਪਣੇ ਨਿਸ਼ਾਨੇ ਤੋਂ ਖੁੰਝ ਕੇ ਤੁਹਾਡੇ ਵੱਜਿਆ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਬੱਚਿਆਂ ਤੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਹੱਸਣ ਲੱਗੇ। ਬੇਰੀ ਦੇ ਵੱਟੇ ਵੱਜਣ ਤਾਂ ਉਹ ਬੇਰ ਦਿੰਦੀ ਹੈ, ਮਹਾਰਾਜਾ ਦੇ ਵੱਟੇ ਵੱਜਣ ਤਾਂ ਉਹ ਕੁਝ ਨਾ ਦਵੇ, ਇਹ ਕਿੱਥੇ ਲਿਖਿਆ ਹੈ? ਤੇ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਬੱਚਿਆਂ ਨੂੰ ਸੋਨੇ ਦੇ ਸਿੱਕੇ ਦੇ ਕੇ ਨਵਾਜਿਆ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।